ਆਪਣੇ ਚੈਨਲ Janvar mehkama ਤੇ। ਸੋ ਇੱਕ ਵਾਰ ਫੇਰ ਤੁਹਾਡਾ ਅੱਜ ਦੇ live ਵਿੱਚ ਸਵਾਗਤ ਆ। ਸੋ ਜਿਹੜੇ ਜਿਹੜੇ ਵੀਰ ਅੱਜ ਦੇ live ਨਾਲ ਆਪਣੇ ਨਾਲ ਜੁੜਨਾ ਚਾਹੁੰਦੇ ਨੇ, ਸੋ ਤੁਸੀਂ ਜੁੜ ਸਕਦੇ ਹੋ ਦੋਸਤੋ। ਆਪਾਂ ਤੁਹਾਨੂੰ ਪ੍ਰੋਪਰ ਕੋਈ ਵੀ ਗੱਲਬਾਤ, ਕੋਈ ਵੀ ਸਵਾਲ ਦਾ ਜਵਾਬ ਆਪਾਂ ਤੁਹਾਨੂੰ ਅੱਜ ਦਵਾਂਗੇ। ਸੋ ਸ਼ਾਮ ਦੇ ਵੱਜ ਚੁੱਕੇ ਨੇ ਤਕਰੀਬਨ 4:30 ਦੋਸਤੋ। ਸੋ ਜਿਹੜੇ ਜਿਹੜੇ ਵੀਰ live ਨਾਲ ਆਪਣੇ ਨਾਲ ਜੁੜ ਚੁੱਕੇ ਨੇ, ਉਹ ਇੱਕ ਵਾਰ ਕਮੈਂਟ ਕਰਕੇ ਦੱਸ ਦਿਓ ਕਿ ਆਵਾਜ਼ ਆਪਣੀ ਆ ਰਹੀ ਆ। ਸੋ live ਨੂੰ ਬਾਈ ਸ਼ੇਅਰ ਕਰ ਦਿਓ, ਜਿਹੜੇ ਜਿਹੜੇ ਵੀਰ ਆਪਣੇ live ਨਾਲ ਜੁੜ ਚੁੱਕੇ ਨੇ। ਸੋ live ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਐਂ ਦੱਸ ਦਿਓ ਆਵਾਜ਼ ਸਹੀ ਆ ਰਹੀ ਆ, ਫਿਰ ਤੁਹਾਡੇ ਨਾਲ ਆਪਾਂ ਗੱਲਬਾਤ ਦੀ ਸ਼ੁਰੂਆਤ ਕਰ ਦਿਆਂਗੇ। ਸੋ ਅੱਜ ਆਪਾਂ ਗੱਲਬਾਤ ਕਰਾਂਗੇ ਕਿ ਮੁਰਗੀਆਂ ਨੂੰ ਆਂਡੇ ਦੇਣ ਲਈ ਰੌਸ਼ਨੀ ਦੀ ਕਿੰਨੀ ਮਹੱਤਤਾ, ਕਿਉਂ ਇਹਨਾਂ ਦੇ ਖੁੱਡੇ 'ਚ ਪ੍ਰੋਪਰ ਰੌਸ਼ਨੀ ਹੋਣੀ ਚਾਹੀਦੀ ਆ। ਆਪਾਂ ਇਸ ਵਿਸ਼ੇ 'ਤੇ ਅੱਜ ਜਿਹੜੀ ਗੱਲਬਾਤ ਆਪਾਂ ਕਰਾਂਗੇ ਤੁਹਾਡੇ ਨਾਲ। ਬਾਕੀ ਨਾਲ ਦੀ ਨਾਲ ਜਿਹੜਾ ਕੋਈ ਤੁਹਾਡਾ ਸਵਾਲ ਹੋਊਗਾ, ਤੁਸੀਂ ਉਹ ਵੀ ਆਪਾਂ ਤੋਂ ਪੁੱਛ ਸਕਦੇ ਹੋਗੇ, ਆਪਾਂ ਤੁਹਾਨੂੰ ਪ੍ਰੋਪਰ ਡਿਟੇਲ 'ਚ ਦੱਸਾਂਗੇ। ਹੋ ਨੋ, ਆਓ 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 ਆਓ। ਸੋ ਆਜੋ ਬਈ, ਜਲਦੀ ਤੋਂ ਜਲਦੀ live ਨਾਲ ਜੁੜ ਜਾਓ। ਜਿਹੜੇ ਵੀਰ live ਨਾਲ ਜੁੜ ਗਏ, ਉਹ live ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਆਪਣਾ live ਸਾਰੇ ਵੀਰਾਂ ਤੱਕ ਪਹੁੰਚ ਸਕੇ, ਆਪਾਂ ਗੱਲਬਾਤ ਕਰ ਸਕੀਏ। ਸੋ ਆਜੋ ਬਈ ਜਲਦੀ ਤੋਂ ਜਲਦੀ live. ਜਾਨਵਰ ਆਪਾਂ ਨੇ ਛੱਡ ਲਏ ਸੀ, ਉਧਰ ਫਿਰਦੇ ਆਪਣੇ ਕਬੂਤਰ, ਦੇਖ ਸਕਦੇ ਹੋ ਤੁਸੀਂ। ਲਓ ਜੀ, live ਨੂੰ ਸ਼ੇਅਰ ਕਰ ਦਿਓ ਬਈ ਦੱਬ ਕੇ ਸਾਰੇ ਵੀਰ ਜਿਹੜੇ live ਨਾਲ ਜੁੜ ਚੁੱਕੇ ਨੇ। ਤੇ ਐਂ ਜ਼ਰੂਰ ਦੱਸ ਦਿਓ ਆਵਾਜ਼ ਠੀਕ ਆ ਰਹੀ ਆ ਤੁਹਾਡੇ ਤੱਕ, ਫਿਰ ਆਪਾਂ ਗੱਲਬਾਤ ਸਟਾਰਟ ਕਰਦੇ ਹਾਂ ਬਾਈ। ਸਾਰੇ ਵੀਰ ਆਜੋ ਜਲਦੀ ਤੋਂ ਜਲਦੀ live ਨਾਲ। ਬਾਈ ਗੁਰਪ੍ਰੀਤ ਸਿੰਘ live ਨਾਲ ਆਪਣੇ ਨਾਲ ਜੁੜ ਚੁੱਕੇ ਨੇ। ਬਾਈ ਧੰਨਵਾਦ ਤੁਹਾਡਾ live ਨਾਲ ਜੁੜਨ ਤੇ ਬਹੁਤ ਬਹੁਤ। ਬਾਈ ਸ਼ੇਅਰ ਕਰਦੇ ਬਾਈ ਗੁਰਪ੍ਰੀਤ ਜ਼ਿਆਦਾ ਤੋਂ ਜ਼ਿਆਦਾ ਆਪਣੀ live. ਸੋ ਬਈ ਆਜੋ ਜਲਦੀ ਤੋਂ ਜਲਦੀ ਆਪਣੇ live ਨਾਲ, ਆਪਾਂ 15-20 ਕੁ ਮਿੰਟ live ਤੇ ਰਹਾਂਗੇ ਤੇ ਤੁਸੀਂ ਕੋਈ ਵੀ ਆਪਣੇ ਤੋਂ ਸਵਾਲ ਪੁੱਛ ਸਕਦੇ ਹੋ ਆਪਣਾ, ਤੇ ਆਪਾਂ ਵੀ ਤੁਹਾਨੂੰ ਦੱਸਾਂਗੇ ਕਿ ਵਧੀਆ ਵੀਰੇ ਗੁਰਪ੍ਰੀਤ, ਵਧੀਆ ਵੀਰੇ ਵਧੀਆ, ਪਰਮਾਤਮਾ ਦੀ ਕਿਰਪਾ। ਤੁਸੀਂ ਦੱਸੋ। 26 ਵੀਰ ਆਪਣੇ ਨਾਲ ਜੁੜ ਚੁੱਕੇ ਨੇ। ਸੋ ਲਾਈਕ ਜ਼ਰੂਰ ਕਰ ਦਿਓ ਬਾਈ live ਨੂੰ ਸਾਰੇ ਵੀਰ।
ਬਹੁਤ ਸਾਰੇ ਵੀਰਾਂ ਦੇ ਸਵਾਲ ਸੀ, ਉਹਨਾਂ ਤੇ ਵੀ ਆਪਾਂ ਅੱਜ ਗੱਲਬਾਤ ਕਰਾਂਗੇ। ਜਿਹੜੇ ਜਿਹੜੇ ਸਵਾਲ ਨੇ ਵੀਰਾਂ ਦੇ, ਆਪਾਂ ਉਹਨਾਂ ਤੇ ਗੱਲਬਾਤ ਕਰਾਂਗੇ। ਦੋ ਚਾਰ ਆਪਾਂ ਜਿਹੜੇ ਆਪਣੇ ਵੱਲੋਂ ਤੁਹਾਨੂੰ ਦੱਸਾਂਗੇ ਗੱਲਾਂ ਬਾਤਾਂ। ਸੋ ਲਾਈਵ ਨਾਲ ਜ਼ਰੂਰ, ਓਏ ਲਾਈਵ ਨਾਲ ਜ਼ਰੂਰ ਜੁੜ ਜਾਓ। ਆਓ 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 ਆਓ। ਸਭ ਤੋਂ ਪਹਿਲਾਂ ਬਈ ਆਪਾਂ ਗੱਲਬਾਤ ਕਰਾਂਗੇ ਕਿ ਜਿਹੜੀ ਰੌਸ਼ਨੀ ਆ ਜਾਨਵਰਾਂ ਨੂੰ ਕਿਉਂ ਜ਼ਰੂਰੀ ਆ। ਅੱਜ ਬਾਈ ਘੱਟ ਬਾਈ ਆ ਰਹੇ ਨੇ ਅੱਜ ਲਾਈਵ ਤੇ ਆਪਣੇ ਤੇ, ਕੀ ਦਿੱਕਤ ਆ ਬਾਈ? ਆ ਜਾਓ। ਅੰਮ੍ਰਿਤ ਸੰਧੂ ਬਾਈ, ਕੀ ਹਾਲ ਆ ਬਾਈ ਅੰਮ੍ਰਿਤ? ਠੀਕ ਆ ਵੀਰੇ? ਬਾਈ ਆਪਾਂ ਹੈਗੇ ਆ ਡਿਸਟ੍ਰਿਕਟ ਸੰਗਰੂਰ ਤੇ ਆਪਣਾ ਜਿਹੜਾ ਸ਼ਹਿਰ ਆ ਉਹ ਸ਼ੇਰਪੁਰ ਆ, ਬਰਨਾਲੇ ਦੇ ਬਿਲਕੁਲ ਕੋਲ ਹੈਗਾ ਤੇ ਜ਼ਿਲ੍ਹਾ ਆਪਾਂ ਨੂੰ ਬਾਈ ਸੰਗਰੂਰ ਪੈਂਦਾ। ਇੱਕ ਬਾਈ ਆਪਦਾ ਆਪਦਾ ਏਰੀਆ ਵੀ ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿਹੜੇ ਏਰੀਏ 'ਚੋਂ, ਜਿਵੇਂ ਗੁਰਪ੍ਰੀਤ ਬਾਈ ਨੇ ਪੁੱਛਿਆ, ਕਮੈਂਟ ਬਾਕਸ 'ਚ ਆਪਣਾ ਆਪਣਾ ਏਰੀਆ ਜ਼ਰੂਰ ਦੱਸਿਆ ਕਰੋ। ਆਪਾਂ ਬਾਈ ਬੋਲ ਕੇ ਦੱਸਿਆ ਕਰਾਂਗੇ ਕਿ ਆਪਣੇ ਨਾਲ ਇਹਨਾਂ ਇਹਨਾਂ ਏਰੀਆ 'ਚੋਂ ਵੀਰ ਜੁੜੇ ਹੋਏ ਨੇਗੇ। ਸੋ ਆਪਣਾ ਪਿੰਡ, ਸ਼ਹਿਰ, ਜ਼ਿਲ੍ਹਾ ਜ਼ਰੂਰ ਦੱਸਿਆ ਕਰੋ ਬਾਈ। ਇਹਦੇ ਨਾਲ ਬੰਦੇ ਨੂੰ ਐਂ ਪਤਾ ਲੱਗ ਜਾਂਦਾ ਕਿ ਕਿਹੜੇ ਕਿਹੜੇ ਇਲਾਕੇ 'ਚੋਂ ਆਪਾਂ ਨੂੰ ਜਿਹੜੇ ਵੀਰ ਨੇ ਦੇਖ ਰਹੇ ਨੇ ਉਹ। ਆਜੋ ਜੀ ਆਜੋ ਸਾਰੇ ਵੀਰ, ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਈ ਸਾਰੇ। ਹੁਣ ਆਪਾਂ ਪਹਿਲਾਂ ਤਾਂ ਆਂਡੇ ਦੇ ਰੇਟ ਦੀ ਗੱਲ ਕਰਦੇ ਹਾਂ ਦੋਸਤੋ, ਕਿ ਅੱਜ ਕੱਲ੍ਹ ਜਿਹੜਾ ਆਂਡੇ ਦਾ ਰੇਟ ਕੀ ਹੋਣਾ ਚਾਹੀਦਾ। ਮੈਨੂੰ ਇੱਕ ਵੀਰ ਨੇ ਪੁੱਛਿਆ ਸੀ। ਠੀਕ ਆ ਵੀਰੇ, ਠੀਕ ਆ ਜੀ। ਤੇ ਆਂਡੇ ਦਾ ਬਾਈ ਰੇਟ ਕੀ ਹੋਣਾ ਚਾਹੀਦਾ, ਵੀਰ ਨੇ ਇੱਕ ਨੇ ਆਪਾਂ ਨੂੰ ਸਵਾਲ ਪੁੱਛਿਆ ਸੀਗਾ ਇਹ। ਸੋ ਆਪਾਂ ਤੁਹਾਨੂੰ ਇਸ ਵਿਸ਼ੇ ਤੇ ਵੀ ਗੱਲਬਾਤ ਕਰ ਦਿਆਂਗੇ, ਦੱਸ ਦਿਆਂਗੇ ਕਿ ਜਿਹੜਾ ਅੰਡੇ ਦਾ ਰੇਟ ਆ ਫਿਲਹਾਲ ਇਸ ਰੁੱਤ 'ਚ ਕੀ ਹੋਣਾ ਚਾਹੀਦਾ। ਸੋ ਲਾਈਵ ਤੇ ਆ ਜਾਓ ਬਈ ਜਲਦੀ ਤੋਂ ਜਲਦੀ ਸਾਰੇ ਵੀਰ।
ਬਈ ਜਿਹੜਾ ਆਂਡੇ ਦਾ ਰੇਟ ਆ, ਤੁਹਾਨੂੰ ਸਾਰਿਆਂ ਨੂੰ ਹੀ ਪਤਾ, ਹੁਣ ਮੌਸਮ ਬਈ ਠੰਡਾ ਹੋਣ ਲੱਗ ਗਿਆ। ਪਹਿਲਾਂ ਤਾਂ ਆਪਾਂ ਵੇਚਿਆ ਅੰਡਾ ਤਕਰੀਬਨ 10 ਰੁਪਏ ਨੂੰ ਬਈ, 10 ਰੁਪਏ ਨੂੰ ਬਹੁਤ ਸੋਹਣਾ ਵਿਕਿਆ ਆਪਣਾ, ਗਰਮੀ ਗਰਮੀ, ਪੂਰੀ ਗਰਮੀ ਗਰਮੀ 10 ਰੁਪਏ ਨੂੰ ਆਪਾਂ ਅੰਡਾ ਵੇਚਿਆ। ਸੋ ਪਰ ਹੁਣ ਜਿਹੜਾ ਮੌਸਮ ਥੋੜ੍ਹਾ ਜਿਹਾ ਬਦਲ ਰਿਹਾ ਹੈਗਾ, ਮੌਸਮ ਠੰਡਾ ਹੋ ਰਿਹਾ ਹੈਗਾ, ਅਤੇ ਹੁਣ ਜਿਹੜਾ ਆਪਾਂ ਆਂਡੇ ਦਾ ਰੇਟ ਆ ਦੋਸਤੋ, ਉਹ 15 ਰੁਪਏ ਕਰਤਾ। 15 ਰੁਪਏ ਉਦੋਂ ਤੱਕ ਰਹੂਗਾ ਜਦੋਂ ਤੱਕ ਪ੍ਰੋਪਰ ਪੂਰੀ ਠੰਡ ਨਹੀਂ ਹੁੰਦੀ। ਜਦੋਂ ਪੂਰੀ ਠੰਡ ਹੋ ਗਈ, ਉਦੋਂ ਜਿਹੜਾ ਅੰਡੇ ਦਾ ਰੇਟ ਆਪਾਂ 20 ਰੁਪਏ ਕਰ ਦਾਂਗੇ, ਕਿਉਂਕਿ ਸਮੇਂ-ਸਮੇਂ ਨਾਲ ਜੇਕਰ ਆਪਾਂ ਰੇਟ ਵਧਾਵਾਂਗੇ ਅੰਡੇ ਦਾ ਤਾਂ ਚੰਗੀ ਗੱਲ ਆ। ਜੇਕਰ ਆਪਾਂ ਸਮੇਂ ਤੋਂ ਪਹਿਲਾਂ ਅੰਡੇ ਦਾ ਰੇਟ ਵਧਾਉਂਦੇ ਹਾਂ ਤਾਂ ਆਪਣਾ ਜਿਹੜਾ ਅੰਡਾ ਉਹ ਜਿਹੜਾ ਘੱਟ ਸੇਲ ਹੁੰਦਾ ਗਾ। ਸੋ ਹੁਣ ਜਿਹੜਾ ਮੌਸਮ ਆ, ਤੁਸੀਂ 15 ਰੁਪਏ ਅੰਡਾ ਕਰ ਸਕਦੇ ਹੋਗੇ, 15 ਰੁਪਏ ਆਰਾਮ ਨਾਲ ਜਿਹੜਾ ਵਿਕ ਜੂਗਾ। ਜੇ ਤੁਸੀਂ ਫਾਰਮੀ ਅੰਡੇ ਦੀ ਗੱਲ ਕਰੋਗੇ ਤਾਂ ਫਾਰਮੀ ਅੰਡਾ ਵੀ ਇਸ ਸਮੇਂ 6-7 ਰੁਪਏ ਦਾ ਵਿਕ ਰਿਹਾ ਹੈਗਾ। ਕੱਚਾ ਅੰਡੇ ਦੀ ਗੱਲ ਕਰੀਏ, ਇਹ ਆਪਾਂ 15 ਰੁਪਏ ਦਾ ਤਾਂ ਵੇਚ ਹੀ ਸਕਦੇ ਹਾਂ। ਸੋ ਹੁਣ ਤੁਸੀਂ ਜਿਹੜਾ ਅੰਡਾ 15 ਰੁਪਏ ਦਾ ਰੇਟ ਜਿਹੜਾ ਇਹਦਾ ਤੁਸੀਂ ਕਰ ਸਕਦੇ ਹੋਗੇ। ਹਾਂ, ਗਰਮੀ ਗਰਮੀ 10 ਰੁਪਏ ਬਹੁਤ ਆ ਬਈ, ਕਿਉਂਕਿ ਗਰਮੀ 'ਚ ਥੋੜ੍ਹੀ ਜਿਹੀ ਆਂਡੇ ਦੀ ਡਿਮਾਂਡ ਘੱਟ ਜਾਂਦੀ ਆ, ਤਾਂ ਕਰਕੇ ਜਿਹੜਾ ਰੇਟ ਆ ਉਹ ਆਪਾਂ ਨੂੰ ਘਟਾਉਣਾ ਪੈਂਦਾ ਗਾ। ਸੋ ਹੁਣ ਜਿਹੜਾ ਤੁਸੀਂ 15 ਰੁਪਏ ਰੇਟ ਕਰ ਸਕਦੇ ਹੋ। ਹੁਣ ਅੰਡੇ ਦੀ ਮੰਗ ਵੀ ਬਹੁਤ ਆ ਰਹੀ ਆ ਦੋਸਤੋ। ਆਪਣੇ ਕੋਲ ਮੁਰਗੀਆਂ ਥੋੜ੍ਹੀਆਂ ਹੋਣ ਦੇ ਕਾਰਨ ਆਂਡੇ ਪੂਰੇ ਨਹੀਂ ਹੁੰਦੇ। ਆਪਣੇ ਕੋਲ ਤਕਰੀਬਨ ਇਸ ਸਮੇਂ 10 ਕੁ ਮੁਰਗੀਆਂ ਨੇ ਅਤੇ 3 ਕੁ ਮੁਰਗੇ ਨੇਗੇ। ਕੱਲ੍ਹ ਇੱਕ ਵੀਰ ਕਹਿੰਦਾ ਮੈਨੂੰ 2 ਟਰੇਆਂ ਦੇ ਦਿਓ। ਮੈਂ ਕਿਹਾ ਬਈ 2 ਟਰੇਆਂ ਹਾਲੇ ਹੋਣੀਆਂ ਨਹੀਂ ਹੈਗੀਆਂ। 20 ਕੁ ਅੰਡੇ ਆਪਣੇ ਕੋਲ ਪਏ ਸੀ, ਆਪਾਂ 20 ਅੰਡੇ ਬਾਈ ਨੂੰ ਦੇ ਤੇ 15 ਰੁਪਏ ਦੇ ਹਿਸਾਬ ਨਾਲ। ਸੋ ਕੁੱਲ ਮਿਲਾ ਕੇ ਬਈ ਜਿਹੜਾ ਵੀਰ ਸ਼ੌਂਕ ਨਾਲ ਇਹ ਕੰਮ ਕਰਦੇ ਨੇ, ਉਹ 2 ਰੁਪਈਏ ਵਧੀਆ ਕਮਾ ਰਹੇ ਨੇ ਇਸ ਸਮੇਂ। ਪਰ ਸ਼ੌਕ ਹੋਣਾ ਜ਼ਰੂਰੀ ਹੈ ਨਾਲ ਦੀ ਨਾਲ। ਜੇਕਰ ਆਪਾਂ ਸੋਚੀਏ ਕਿ ਆਪਾਂ ਸ਼ੌਕ ਤੋਂ ਬਿਨਾਂ ਪੈਸੇ ਕਮਾ ਲਾਂਗੇ, ਉਹ ਹੋ ਨਹੀਂ ਸਕਦਾ। ਅੰਮ੍ਰਿਤ ਸੰਧੂ ਕਹਿੰਦਾ ਬਾਈ ਤੁਸੀਂ ਕਿੱਥੋਂ? ਬਾਈ ਆਪਾਂ ਹੈਗੇ ਆ ਜ਼ਿਲ੍ਹਾ ਸੰਗਰੂਰ, ਆਪਣਾ ਕਸਬਾ ਪੈਂਦਾ, ਸ਼ਹਿਰ ਕਸਬਾ ਜਾਗਾ ਸ਼ੇਰਪੁਰਾ, ਬਰਨਾਲੇ ਦੇ ਨੇੜੇ, ਬਰਨਾਲੇ ਤੇ ਧੂਰੀ ਦੇ ਵਿਚਾਲੇ ਕਹਿ ਸਕਦੇ ਹੈਗੇ ਆਪਾਂ। ਆਪਾਂ ਸ਼ੇਰਪੁਰ ਤੋਂ ਬਿਲੋਂਗ ਕਰਦੇ ਹਾਂ। ਸ਼ੇਰਪੁਰ ਥਾਣਾ ਵੱਜਦਾ ਬਈ ਇਹ। ਇੱਕ ਸ਼ੇਰਪੁਰ ਸੋਢੀਆਂ, ਸ਼ੇਰਪੁਰ ਵੀ ਕਾਫੀ ਨੇਗੇ, ਆਪਣੇ ਵਾਲਾ ਜਿਹੜਾ ਸ਼ੇਰਪੁਰ ਥਾਣਾ ਵੱਜਦਾ ਬਈ ਇਹ। ਸੋ ਬਹੁਤ ਸਾਰੇ ਵੀਰ ਇਹ ਪੁੱਛਦੇ ਨੇ ਕਿ ਆਪਾਂ ਹੁਣ ਚੂਚੇ ਰੱਖ ਸਕਦੇ ਹਾਂ।
ਬਹੁਤ ਸਾਰੇ ਵੀਰ ਪੁੱਛਦੇ ਨੇ ਕਿ ਆਪਾਂ ਹੁਣ ਚੂਚੇ ਰੱਖ ਸਕਦੇ ਹੈਗੇ। ਤਾਂ ਬਾਈ ਹੁਣ ਚੂਚੇ ਰੱਖਿਆਂ ਦਾ ਮੇਰੇ ਹਿਸਾਬ ਨਾਲ ਜ਼ਿਆਦਾ ਫਾਇਦਾ ਹੋਣਾ ਨਹੀਂ ਹੈਗਾ, ਕਿਉਂਕਿ ਜਿਹੜੇ ਆਪਾਂ ਹੁਣ ਚੂਚੇ ਰੱਖਾਂਗੇ ਉਹ ਅੱਗੇ ਜਾ ਕੇ ਸਰਦੀਆਂ ਲੰਘੇ ਤੋਂ ਜਿਹੜਾ ਅੰਡੇ 'ਤੇ ਆਉਣਗੇ। ਸੋ ਤੁਸੀਂ ਮਾਰਚ ਅਪ੍ਰੈਲ 'ਚ ਅੱਗੇ ਜਾ ਕੇ ਬੱਚਾ ਪਾ ਸਕਦੇ ਹੋ, ਤਾਂ ਜੋ ਉਹ ਬੱਚਾ ਸਰਦੀਆਂ 'ਚ ਜਿਹੜਾ ਉਹ ਆਂਡੇ 'ਤੇ ਆ ਜਾਊਗਾ। ਸੋ ਬਈ ਜੇ ਸਵਾਲ ਆ ਤਾਂ ਤੁਸੀਂ ਪੁੱਛ ਸਕਦੇ ਹੋਗੇ, ਨਹੀਂ ਆਪਾਂ live the and ਕਰ ਦਿਆਂਗੇ। ਜੇ ਕਿਸੇ ਵੀਰ ਦਾ ਸਵਾਲ ਹੈਗਾ, ਜਿਹੜੇ ਜਿਹੜੇ ਵੀਰ live ਨਾਲ ਜੁੜੇ ਹੋਏ ਨੇ, ਤਾਂ ਤੁਸੀਂ ਉਹ ਸਵਾਲ ਆਪਾਂ ਤੋਂ ਪੁੱਛ ਸਕਦੇ ਹੋ।